ਅੱਜ ਦੇ ਸੰਵਿਧਾਨ ਦਿਵਸ ਦੇ ਸੰਬੰਧ 'ਚ ਇਕੱਤਰ ਬਹੁਜਨ ਸਮਾਜ ਦੇ ਸਾਥੀਓ, ਮੰਚ ਤੇ ਬਿਰਾਜਮਾਨ ਸਰਦਾਰ ਅਜੀਤ ਸਿੰਘ ਜੀ ਮੁੱਖ ਮਹਿਮਾਨ, ਵਿਸ਼ੇਸ਼ ਮਹਿਮਾਨ ਡਾਕਟਰ ਹਰਗੁਰੂ ਪ੍ਰਤਾਪ ਜੀ, ਭੈਣ ਤੀਰਥ ਬਾਲਾ ਜੀ, ਸਾਡੀ ਪੰਜਾਬ ਬਹੁਜਨ ਕੋਆਰਡੀਨੇਸ਼ਨ ਟੀਮ ਦੇ ਸਾਰੇ ਹੀ ਕਾਰਜਕਾਰੀ ਤੇ ਕੋਰ ਕਮੇਟੀ ਦੇ ਮੈਂਬਰ ਸਾਹਿਬਾਨ ਗਿਆਨਸ਼ੀਲ ਜੀ, ਕੁਸ਼ਲ ਜੀ, ਸੁਧਾਰ ਸਾਹਿਬ, ਗੁਰਮੀਤ ਸਿੰਘ ਜੀ। ਤਾਂ ਅੱਜ ਅਸੀਂ ਸੰਵਿਧਾਨ ਦਿਵਸ ਦੇ ਸੰਬੰਧ 'ਚ ਇਕੱਠੇ ਹੋ ਕੇ ਉਸ ਤੇ ਚਰਚਾ ਕਰ ਰਹੇ ਹਾਂ। ਮੇਰੇ ਤੋਂ ਪਹਿਲਾਂ ਡਾਕਟਰ ਸੁਧੀਰ ਬੌਧ ਜੀ ਨੇ ਬਾਬਾ ਸਾਹਿਬ ਦਾ ਸੰਵਿਧਾਨ ਸਭਾ ਦਾ ਅਖੀਰਲਾ ਭਾਸ਼ਣ, ਜੋ ਨਾ ਪੱਚੀ ਨਵੰਬਰ ਉੱਨੀ ਸੌ ਉਣੰਜਾ ਨੂੰ, ਜਾਣੀ ਭਾਰਤੀ ਸੰਵਿਧਾਨ ਪੂਰਾ ਤੇ ਸਮਰਪਣ ਹੋਣ ਤੋਂ ਇੱਕ ਦਿਨ ਪਹਿਲਾਂ, ਛੱਬੀ ਨਵੰਬਰ ਉੱਨੀ ਸੌ ਉਣੰਜਾ ਤੋਂ ਇੱਕ ਦਿਨ ਪਹਿਲਾਂ, ਪੱਚੀ ਨਵੰਬਰ ਉੱਨੀ ਸੌ ਉਣੰਜਾ ਨੂੰ ਬਾਬਾ ਸਾਹਿਬ ਨੇ ਭਾਰਤੀ ਸੰਵਿਧਾਨ ਪੂਰਾ ਹੋਣ ਉਪਰੰਤ ਜੋ ਅਖੀਰਲਾ ਭਾਸ਼ਣ ਦਿੱਤਾ, ਉਸ ਤੇ ਉਹਨਾਂ ਨੇ ਇੱਕ ਸ਼ਾਨਦਾਰ ਚਰਚਾ ਕੀਤੀ ਹੈ। ਔਰ ਉਸ ਚਰਚਾ ਦੇ ਵਿੱਚ ਸੰਵਿਧਾਨ ਕੀ ਹੈ, ਸੰਵਿਧਾਨ ਦੀ ਸਮਾਜ ਦੇ ਵਿੱਚ ਭੂਮਿਕਾ ਕੀ ਹੁੰਦੀ ਹੈ ਤੇ ਸਾਡੇ ਵਾਸਤੇ ਸੰਵਿਧਾਨ ਕੀ ਹੈ, ਤੇ ਜੇ ਦੂਸਰੇ ਦੇ ਹੱਥਾਂ 'ਚ ਚਲਾ ਜਾਂਦਾ ਜਾਂ ਗਲਤ ਹੱਥਾਂ 'ਚ ਚਲਾ ਜਾਂਦਾ ਸੰਵਿਧਾਨ, ਤਾਂ ਉਦੋਂ ਕੀ ਹੁੰਦਾ ਹੈ? ਉਹ ਜੋ ਚੁਣੌਤੀਆਂ ਜਾਂ ਜੋ ਚਿੰਤਾ ਬਾਬਾ ਸਾਹਿਬ ਨੇ ਉਸ ਸਮੇਂ ਪ੍ਰਗਟ ਕੀਤੀ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਤਾਂ ਜਦ ਮੈਂ ਬਾਬਾ ਸਾਹਿਬ ਦਾ ਉਹਨਾਂ ਦੋਨਾਂ ਭਾਸ਼ਣਾਂ ਨੂੰ ਮੈਂ ਪੜ੍ਹਿਆ, ਹਿੰਦੀ ਦੇ ਵਿੱਚ ਪੜ੍ਹਿਆ, ਸੰਵਿਧਾਨ ਸਭਾ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਪਹਿਲਾ ਇਜਲਾਸ ਸ਼ੁਰੂ ਹੁੰਦਾ ਹੈ, ਸੰਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੁੰਦੀ ਹੈ ਔਰ ਬਾਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਭਾਰਤੀ ਸੰਵਿਧਾਨ ਬਣਨ ਦੀ ਜੋ ਪ੍ਰਕਿਰਿਆ ਹੈ, ਉਹਦੇ ਸੰਬੰਧੀ ਅੱਠ ਮਤੇ ਜਵਾਹਰ ਲਾਲ ਨਹਿਰੂ ਨੇ ਸੰਵਿਧਾਨ ਸਭਾ 'ਚ ਪੇਸ਼ ਕੀਤੇ ਔਰ ਉਹਨਾਂ ਅੱਠਾਂ ਮਤਿਆਂ ਦੇ ਵਿੱਚ ਭਾਵੀ ਸੰਵਿਧਾਨ ਬਾਰੇ ਜ਼ਿਕਰ ਕੀਤਾ ਗਿਆ ਕਿ ਸੰਵਿਧਾਨ ਕਿਹੋ ਜਿਹਾ ਹੋਏਗਾ।
ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਜਦ ਸਤਾਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਮੌਕਾ ਮਿਲਿਆ ਸੰਵਿਧਾਨ ਸਭਾ 'ਚ ਬੋਲਣ ਦਾ, ਤਾਂ ਉਹਨਾਂ ਨੇ ਉਸ ਭਾਸ਼ਣ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਹੀਆਂ ਔਰ ਉਹਦੇ 'ਚ ਸਭ ਤੋਂ ਮਹੱਤਵਪੂਰਨ ਜਿਹੜੀ ਗੱਲ ਕਹੀ ਗਈ, ਉਹ ਇਹ ਸੀ ਕਿ ਪ੍ਰਸਤਾਵ ਨੰਬਰ ਛੇ ਸੀ, ਜੋ ਅੱਠ ਪ੍ਰਸਤਾਵਾਂ ਵਿੱਚੋਂ ਪ੍ਰਸਤਾਵ ਨੰਬਰ ਛੇ ਸੀ, ਉਸ ਪ੍ਰਸਤਾਵ ਦੇ ਵਿੱਚ ਸੀ ਕਿ ਇਸ ਦੇਸ਼ ਵਿੱਚ ਦਲਿਤਾਂ ਨੂੰ, ਪਛੜਿਆਂ ਨੂੰ, ਕਬਾਇਲੀਆਂ ਨੂੰ, ਘੱਟ ਗਿਣਤੀਆਂ ਨੂੰ ਵਿਸ਼ੇਸ਼ ਸੁਰੱਖਿਆ ਵਿਧੀ ਦਿੱਤੀ ਜਾਵੇਗੀ। ਤਾਂ ਬਾਬਾ ਸਾਹਿਬ ਨੇ ਉਸ ਜੋ ਪ੍ਰਸਤਾਵ ਨੰਬਰ ਛੇ ਹੈ, ਉਹਦੇ ਤੇ ਚਰਚਾ ਕਰਦਿਆਂ ਇੱਕ ਜਿਹੜੀ ਗੱਲ ਕਹੀ ਹੈ, ਸਾਨੂੰ ਸਾਰਿਆਂ ਨੂੰ ਆਪਣੇ ਮਨ 'ਚ ਬਿਠਾ ਲੈਣੀ ਚਾਹੀਦੀ ਹੈ। ਬਾਬਾ ਸਾਹਿਬ ਕਹਿੰਦੇ ਆ ਕਿ ਤੁਸੀਂ ਇਹ ਕਿਹਾ ਕਿ ਜਿਹੜੇ ਇਸ ਦੇਸ਼ ਵਿੱਚ ਦਲਿਤ ਨੇ, ਪਛੜੇ ਨੇ, ਕਬਾਇਲੀ ਲੋਕ ਨੇ, ਘੱਟ ਗਿਣਤੀਆਂ ਨੇ, ਉਹਨਾਂ ਲਈ ਸੁਰੱਖਿਆ ਵਿਧੀ ਹੋਏਗੀ, ਪਰ ਉਸ ਸੁਰੱਖਿਆ ਵਿਧੀ ਦਾ ਸੁਰੱਖਿਆ ਕਵਚ ਕੀ ਹੋਏਗਾ? ਕਿ ਅਗਰ ਤੁਸੀਂ ਇਸ ਨੂੰ ਕਿਸੇ ਜੋ ਰਾਜ ਕਰ ਰਹੀ ਧਿਰ ਹੈ, ਉਹਦੀ ਨੈਤਿਕਤਾ ਤੇ ਛੱਡ ਦਿਓਗੇ, ਤਾਂ ਇਹ ਪੂਰਾ ਹੋਣ ਵਾਲਾ ਸੰਕਲਪ ਨਹੀਂ ਹੈ ਜੋ ਤੁਸੀਂ ਕਹਿ ਰਹੇ ਹੋ। ਔਰ ਇਹਦੀ ਸੁਰੱਖਿਆ ਦਾ ਤੁਸੀਂ ਕੀ ਪ੍ਰਬੰਧ ਕੀਤਾ, ਉਹਨਾਂ ਪ੍ਰਸਤਾਵਾਂ ਦੇ ਵਿੱਚ ਜ਼ਿਕਰ ਨਹੀਂ ਹੈ। ਜਾਣੀ ਬਾਬਾ ਸਾਹਿਬ ਕੀ ਕਹਿਣਾ ਚਾਹੁੰਦੇ ਆ? ਬਾਬਾ ਸਾਹਿਬ ਕਹਿਣਾ ਚਾਹੁੰਦੇ ਆ ਕਿ ਅਗਰ ਕੋਈ ਵਿਵਸਥਾ ਕੀਤੀ ਜਾਂਦੀ ਹੈ, ਜਦੋਂ ਤੱਕ ਉਸ ਵਿਵਸਥਾ ਨੂੰ ਲਾਗੂ ਕਰਨ ਦੀ ਇੱਕ ਪ੍ਰਕਿਰਿਆ ਉਸ ਦੀ ਸੁਰੱਖਿਆ ਵਾਸਤੇ ਕਿ ਉਸ ਨੂੰ ਕੋਈ ਜਿਹੜੀ ਵਿਵਸਥਾ ਕੀਤੀ ਗਈ ਹੈ ਉਹ ਲਾਗੂ ਨਹੀਂ ਹੋਏਗੀ, ਤਾਂ ਉਹਦਾ ਪ੍ਰਬੰਧ ਵੀ ਹੋਣਾ ਚਾਹੀਦਾ ਹੈ ਕਿ ਜਿਹੜਾ ਲਾਗੂ ਨਹੀਂ ਕਰੇਗਾ, ਉਸ ਤੇ ਇਸ ਗੱਲ ਦੀ ਉਸ ਤੇ ਜਾਬਤਾ ਹੋਣਾ ਚਾਹੀਦਾ, ਕੋਈ ਪ੍ਰਬੰਧ ਹੋਣਾ ਚਾਹੀਦਾ ਹੈ ਕਿ ਉਹ ਜੇ ਸੁਰੱਖਿਆ ਦਿੱਤੀ ਹੈ, ਜੋ ਵਿਵਸਥਾ ਬਣਾਈ ਗਈ ਹੈ, ਉਹ ਵਿਵਸਥਾ ਪੂਰਨ ਰੂਪ 'ਚ ਲਾਗੂ ਹੋਵੇ। ਤਾਂ ਬਾਬਾ ਸਾਹਿਬ ਨੇ ਉਸ ਸਮੇਂ ਇਹ ਖਦਸ਼ਾ ਜ਼ਾਹਰ ਕੀਤਾ ਕਿ ਤੁਸੀਂ ਸਾਨੂੰ ਸੰਵਿਧਾਨ ਤੇ ਇਹ ਵਿਵਸਥਾ, ਸੁਰੱਖਿਆ ਵਿਵਸਥਾ ਦੇਣ ਦੀ ਗੱਲ ਕਹਿ ਰਹੇ ਹੋ, ਪਰ ਜੇ ਕੋਈ ਲਾਗੂ ਨਹੀਂ ਕਰੇਗਾ ਤਾਂ ਉਹਦੀ ਵਿਵਸਥਾ ਤੁਸੀਂ ਨਹੀਂ ਕੀਤੀ।
ਔਰ ਬਾਬਾ ਸਾਹਿਬ ਦੇ ਦੂਸਰੇ ਭਾਸ਼ਣ ਬਾਰੇ, ਜੋ ਸੰਵਿਧਾਨ ਸਭਾ ਦਾ ਬਾਬਾ ਸਾਹਿਬ ਦਾ ਅੰਤਮ ਭਾਸ਼ਣ ਹੈ, ਉਹਦੇ ਤੇ ਡਾਕਟਰ ਸੁਧੀਰ ਬੌਧ ਜੀ ਨੇ ਬਹੁਤ ਸ਼ਾਨਦਾਰ ਚਰਚਾ ਕੀਤੀ ਹੈ। ਔਰ ਜਦ ਮੈਂ ਦੋਨਾਂ ਭਾਸ਼ਣਾਂ ਨੂੰ ਪੜ੍ਹਿਆ ਤਾਂ ਮੈਂ ਹਿੰਦੀ ਦੇ ਵਿੱਚ ਪੜ੍ਹਿਆ ਸੀ, ਤਾਂ ਅਸੀਂ ਰਾਸ਼ਟਰੀ ਮੂਲ ਭਾਰਤੀ ਚਿੰਤਨ ਸੰਘ ਵੱਲੋਂ ਇਹ ਬਾਬਾ ਸਾਹਿਬ ਦੇ ਦੋਨੇ ਭਾਸ਼ਣ ਅਸੀਂ ਇਸ ਕਿਤਾਬ ਦੇ ਵਿੱਚ ਪੰਜਾਬੀ ਦੇ ਵਿੱਚ ਇਹਨਾਂ ਨੂੰ ਅਨੁਵਾਦ ਕਰਕੇ ਛਾਪਿਆ, ਕਿਉਂਕਿ ਇਹ ਦੋਨੇ ਭਾਸ਼ਣ ਜੋ ਸੰਵਿਧਾਨ ਹੈ ਉਹਦੀ ਰੂਹ ਹੈ। ਯਾਨੀ ਸੰਵਿਧਾਨ ਦੇ ਅੰਦਰ ਕੀ ਹੈ ਔਰ ਸੰਵਿਧਾਨ ਕਿਹੋ ਜਿਹਾ ਹੋਣਾ ਚਾਹੀਦਾ ਤੇ ਸਾਡੇ ਜੀਵਨ 'ਚ ਇਹਦੀ ਪ੍ਰਸੰਗਤਾ ਕੀ ਹੈ, ਇਹ ਦੋਨੇ ਭਾਸ਼ਣ ਅਸੀਂ ਪੰਜਾਬੀ ਦੇ ਵਿੱਚ ਛਪਵਾਏ। ਸਰਦਾਰ ਬਲਦੇਵ ਸਿੰਘ ਸੁਧਾਰ ਨੇ ਇਸ ਦਾ ਅਨੁਵਾਦ ਕੀਤਾ। ਤਾਂ ਮੈਂ ਬਾਬਾ ਸਾਹਿਬ ਦੇ ਅਖੀਰਲੇ ਭਾਸ਼ਣ 'ਚ ਦੇ ਬਾਰੇ ਜ਼ਿਆਦਾ ਨਹੀਂ ਜ਼ਿਕਰ ਕਰਾਂਗਾ। ਮੈਂ ਜ਼ਿਕਰ ਕਰਾਂਗਾ ਕਿ ਮੌਜੂਦਾ ਸਮੇਂ ਖਤਰੇ ਕਿਹੜੇ-ਕਿਹੜੇ ਨੇ। ਅਸੀਂ ਕਹਿੰਦੇ ਹਾਂ ਕਿ ਭਾਰਤੀ ਸੰਵਿਧਾਨ ਦੇ ਉੱਪਰ ਬਹੁਤ ਵੱਡੇ ਖਤਰੇ ਨੇ, ਉਸ ਨੂੰ ਬਦਲਿਆ ਜਾ ਰਿਹਾ। ਪਰ ਇੱਕ ਗੱਲ ਦਾ ਧਿਆਨ ਸਾਨੂੰ ਰੱਖਣਾ ਪਏਗਾ ਕਿ ਉਹ ਸੰਵਿਧਾਨ ਨੂੰ ਛੂਏ ਬਗੈਰ ਅਜਿਹਾ ਕੁਝ ਕਰ ਜਾਂਦੇ ਨੇ ਕਿ ਜਿਹੜਾ ਸੰਵਿਧਾਨ ਦੀ ਮੂਲ ਭਾਵਨਾ ਤੋਂ ਬਿਲਕੁਲ ਉਲਟ ਹੁੰਦਾ ਹੈ, ਜੋ ਬਾਬਾ ਸਾਹਿਬ ਦੀ ਰੂਹ ਤੋਂ ਉਲਟ ਹੁੰਦਾ ਹੈ, ਜੋ ਬਾਬਾ ਸਾਹਿਬ ਦੀਆਂ ਬਣਾਈ ਹੋਈ ਵਿਵਸਥਾ ਤੋਂ ਬਿਲਕੁਲ ਉਲਟ ਹੁੰਦਾ ਹੈ। ਸੰਵਿਧਾਨ ਨੂੰ ਛੇੜੇ ਬਗੈਰ ਉਹ ਅਜਿਹਾ ਕੁਝ ਕਰਦੇ ਨਹੀਂ। ਤਾਂ ਮੈਂ ਦੋ ਉਦਾਹਰਨਾਂ ਤੁਹਾਨੂੰ ਇੱਕ ਡੇਟ ਵਾਈਜ਼, ਜਿਹੜੇ ਸਾਥੀ ਨੋਟ ਕਰਨਾ ਚਾਹੁੰਦੇ ਤਾਂ ਮੇਰੇ ਕਿਰਪਾ ਕਰਕੇ ਨੋਟ ਵੀ ਕਰ ਲੈਣ। ਤਾਂ ਦੋ ਉਦਾਹਰਨਾਂ ਨੇ। ਇੱਕ ਉਦਾਹਰਨਾ ਹੈ ਕਿ ਰਾਖਵਾਂਕਰਨ, ਬਾਬਾ ਸਾਹਿਬ ਨੇ ਜਦ ਰਾਖਵਾਂਕਰਨ ਆਰਟੀਕਲ ਸੋਲਾਂ ਚਾਰ ਦੇ ਵਿੱਚ ਜਾਂ ਸੋਲਾਂ ਚਾਰ ਦੇ ਵਿੱਚ ਵਿਵਸਥਾ ਕੀਤੀ ਗਈ ਤਾਂ ਉਹਦੇ ਦੋ ਆਧਾਰ ਬਣਾਏ ਗਏ ਕਿ ਜਿਹੜੇ ਲੋਕ ਆਰਥਿਕ ਤੌਰ ਸੌਰੀ ਜਿਹੜੇ ਲੋਕ ਸਮਾਜਿਕ ਤੌਰ ਤੇ ਪਛੜੇਪਨ ਨੇ ਔਰ ਜਿਹੜੇ ਲੋਕ ਸਿੱਖਿਅਕ ਤੌਰ ਤੇ ਪਛੜੇ ਲੋਕ ਨੇ, ਉਹਨਾਂ ਨੂੰ ਰਾਖਵਾਂਕਰਨ ਦਿੱਤਾ ਜਾਏਗਾ। ਯਾਨੀ ਭਾਰਤੀ ਸੰਵਿਧਾਨ ਦੇ ਰਾਖਵਾਂਕਰਨ ਦੇਣ ਦੀ ਵਿਵਸਥਾ ਜਿਹੜੀ ਹੈ, ਉਹਦੇ ਦੋ ਪੈਰਾਮੀਟਰ ਨੇ, ਸਮਾਜਿਕ ਤੇ ਵਿੱਦਿਅਕ ਜਾਂ ਸਿੱਖਿਅਕ, ਕਿ ਜਿਨ੍ਹਾਂ ਲੋਕਾਂ ਨੂੰ ਸਦੀਆਂ ਤੋਂ ਪੜ੍ਹਨ ਦਾ, ਸਿੱਖਣ ਦਾ ਮੌਕਾ ਨਹੀਂ ਮਿਲਿਆ, ਸਿੱਖਿਆ ਉਹਨਾਂ ਨੂੰ ਨਹੀਂ ਮਿਲੀ, ਔਰ ਜਿਹੜੇ ਲੋਕ ਸਮਾਜਿਕ ਤੌਰ ਤੇ ਨੀਵੇਂ ਨੇ, ਉਹਨਾਂ ਨੂੰ ਜਿਹੜੀ ਹੈ ਉਹ ਰਾਖਵਾਂਕਰਨ ਦੀ ਵਿਵਸਥਾ ਜਾਂ ਰਾਖਵਾਂਕਰਨ ਦੀ ਥਾਂ ਤੇ ਅਸੀਂ ਕਹਾਂਗੇ ਕਿ ਉਹਨਾਂ ਨੂੰ ਨੌਕਰੀਆਂ ਦੇ ਵਿੱਚ ਪ੍ਰਤੀਨਿਧਤਾ ਦਿੱਤੀ ਜਾਏਗੀ।
ਪਰ ਅਸੀਂ ਸਾਰੇ ਜਾਣਦੇ ਹਾਂ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਦਾ ਜਿਹੜਾ ਦਸ ਫੀਸਦੀ ਜੋ ਰਾਖਵਾਂਕਰਨ ਹੈ, ਉਹ ਰਾਖਵਾਂਕਰਨ ਭਾਰਤੀ ਸੰਵਿਧਾਨ ਦਾ ਇੱਕ ਸੌ ਤਿੰਨਵਾਂ ਇੱਕ ਸੌ ਤਿੰਨਵਾਂ ਜਿਹੜਾ ਹੈ ਅਮੈਂਡਮੈਂਟ ਕਰਕੇ ਉਸ ਨੂੰ ਲਾਗੂ ਕੀਤਾ ਗਿਆ ਔਰ ਇਸ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਲਾਗੂ ਕੀਤਾ ਗਿਆ। ਯਾਨੀ ਇੱਕ ਜਨਵਰੀ ਦੋ ਹਜ਼ਾਰ ਉੱਨੀ ਨੂੰ ਲੋਕ ਸਭਾ ਦੇ ਵਿੱਚ ਇਹ ਬਿੱਲ ਪੇਸ਼ ਕੀਤਾ ਗਿਆ, ਉੱਥੋਂ ਪਾਸ ਹੋਇਆ। ਅਗਲੇ ਦਿਨ ਰਾਜ ਸਭਾ 'ਚ ਪੇਸ਼ ਕੀਤਾ ਗਿਆ, ਉੱਥੋਂ ਪਾਸ ਹੋਇਆ। ਬਾਰਾਂ ਜਨਵਰੀ ਦੋ ਹਜ਼ਾਰ ਉੱਨੀ ਨੂੰ ਰਾਸ਼ਟਰਪਤੀ ਨੇ ਇਹਦੇ ਤੇ ਮੋਹਰ ਲਗਾਤੀ ਤੇ ਚੌਦਾਂ ਜਨਵਰੀ ਨੂੰ ਇਹ ਇਕਨੋਮਿਕਲੀ ਵੀਕਰ ਸੈਕਸ਼ਨ ਦਸ ਪਰਸੈਂਟ ਦਾ ਜਿਹੜਾ ਕੋਟਾ ਹੈ, ਉਹ ਲਾਗੂ ਕੀਤਾ ਗਿਆ। ਯਾਨੀ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੀ ਪ੍ਰਕਿਰਿਆ ਲਾਗੂ ਕਰਕੇ ਉਸ ਨੂੰ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਉਸ ਤੋਂ ਬਾਅਦ ਸਾਡੇ ਕੁਝ ਚਿੱਤਰ ਲੋਕਾਂ ਨੇ ਉਹਦੇ ਤੇ ਜਿਹੜਾ ਹੈ ਸੁਪਰੀਮ ਕੋਰਟ 'ਚ ਗਏ, ਤਾਂ ਸੁਪਰੀਮ ਕੋਰਟ ਨੇ ਜੋ ਫੈਸਲਾ ਦਿੱਤਾ, ਉਹ ਫੈਸਲਾ ਜਿਹੜਾ ਹੈ ਉਹਨਾਂ ਨੇ ਇਸ ਨੂੰ ਸਹੀ ਤੇ ਵੈਧਿਤ ਕਰਾਰ ਦਿੱਤਾ। ਜਿਹੜਾ ਪੰਜ ਬੈਂਚ ਦਾ ਜੋ ਫੈਸਲਾ ਸੀ, ਉਸ ਫੈਸਲੇ ਦੇ ਵਿੱਚ ਤਿੰਨ ਦੋ ਨਾਲ, ਤਿੰਨ ਦੋ ਦੇ ਬਹੁਮਤ ਨਾਲ, ਜਾਣੀ ਤਿੰਨ ਜੱਜਾਂ ਨੇ ਕਿਹਾ ਕਿ ਇਹ ਸਹੀ ਹੈ, ਦੋ ਨੇ ਕਿਹਾ ਕਿ ਇਹ ਠੀਕ ਨਹੀਂ ਹੈ। ਇਹਦਾ ਮਤਲਬ ਕੀ ਹੋ ਗਿਆ ਕਿ ਤਿੰਨ ਦੋ ਦੇ ਬਹੁਮਤ ਨਾਲ ਇਸ ਨੂੰ ਸਹੀ ਕਰਾਰ ਦਿੱਤਾ ਗਿਆ, ਹਾਲਾਂਕਿ ਇਹ ਗੈਰ ਸੰਵਿਧਾਨਿਕ ਹੈ। ਔਰ ਸੱਤ ਨਵੰਬਰ ਦੋ ਹਜ਼ਾਰ ਬਾਈ ਨੂੰ ਇਸ ਨੂੰ ਸਹੀ ਕਰਾਰ ਦਿੱਤਾ ਗਿਆ, ਜਦ ਕਿ ਸੱਤ ਨਵੰਬਰ ਉੱਨੀ ਸੌ ਬਾਨਵੇਂ ਦੇ ਵਿੱਚ ਜਿਹੜਾ ਫੈਸਲਾ ਸੁਪਰੀਮ ਕੋਰਟ ਦਾ ਆਪਣਾ ਹੀ ਫੈਸਲਾ ਹੈ, ਜਾਣੀ ਸੱਤ ਨਵੰਬਰ ਦੋ ਹਜ਼ਾਰ ਬਾਈ ਤੋਂ ਠੀਕ ਤੀਹ ਸਾਲ ਪਹਿਲਾਂ ਸੱਤ ਨਵੰਬਰ ਉੱਨੀ ਸੌ ਬਾਨਵੇਂ ਨੂੰ ਸੁਪਰੀਮ ਕੋਰਟ ਦੇ ਨੌ ਜੱਜਾਂ ਦੇ ਬੈਂਚ ਨੇ ਕਿਹਾ ਕਿ ਰਾਖਵਾਂਕਰਨ ਦਾ ਆਧਾਰ ਹੈ ਜਿਹੜਾ, ਉਹ ਜਿਹੜਾ ਹੈ ਇਕਨੋਮਿਕ ਜਾਂ ਆਰਥਿਕ ਆਧਾਰ ਨਹੀਂ ਹੋਣਾ। ਨੌ ਜੱਜਾਂ ਦੇ ਬੈਂਚ ਦਾ ਫੈਸਲਾ ਪੰਜ ਜੱਜਾਂ ਨੇ ਪਲਟ ਕੇ ਉਸ ਨੂੰ ਭਾਰਤੀ ਸੰਵਿਧਾਨ ਦੀ ਜੋ ਵਿਵਸਥਾ ਸੀ, ਉਸ ਨੂੰ ਆਰਥਿਕ ਤੌਰ ਤੇ ਜੋ ਰਾਖਵਾਂ ਕਰਨਾ, ਉਸ ਨੂੰ ਜਿਹੜਾ ਹੈ ਵੈਲਿਡ ਅਧਿਕਾਰ ਆ ਜਿਹੜਾ ਉਹ ਦਿੱਤਾ ਗਿਆ। ਤਾਂ ਇਹਦਾ ਮਤਲਬ ਕੀ ਹੈ ਕਿ ਸਾਡੇ ਨਾਲ ਕੀ ਹੈ ਕਿ ਉਸ ਜਿਹੜਾ ਜਦੋਂ ਸਾਡੀ ਕੋਈ ਰਾਖਵਾਂਕਰਨ ਦੀ ਗੱਲ ਆਉਂਦੀ ਆ, ਉਸ ਨੂੰ ਲਾਗੂ ਕਰਨ ਤੇ, ਉਸ ਨੂੰ ਠੀਕ ਵਿਵਸਥਾ ਬਣਾਉਣ ਤੇ ਸਾਲਾਂ ਬੱਧੀ ਸਮਾਂ ਲੱਗਦਾ ਹੈ, ਪਰ ਇਸ ਨੂੰ ਬਣਾਉਣ ਤੇ ਇੱਕ ਹਫ਼ਤਾ ਸਮਾਂ ਲੱਗਿਆ ਤੇ ਫਿਰ ਇਸ ਨੂੰ ਸੁਪਰੀਮ ਕੋਰਟ ਦੇ ਵਿੱਚ ਵੈਲਿਡ ਵੀ ਕਰਾਰ ਦਿੱਤਾ ਗਿਆ। ਜਿਵੇਂ ਉਸ ਤੋਂ ਬਾਅਦ ਗਿਆਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਝਾਰਖੰਡ ਦੇ ਵਿੱਚ ਦੀ ਸਰਕਾਰ ਨੇ ਕਿਹਾ ਕਿ ਅਸੀਂ ਜਦੋਂ ਪੰਜਾਹ ਪਰਸੈਂਟ ਦੀ ਸੀਲਿੰਗ ਜਿਹੜੀ ਆ ਖਤਮ ਹੋ ਗਈ, ਤਾਂ ਅਸੀਂ ਸਤੱਤਰ ਪਰਸੈਂਟ ਜਿਹੜੇ ਜਿੰਨੇ ਸ਼ਡਿਊਲਡ ਕਾਸਟਾਂ ਦੀ ਆਬਾਦੀ ਹੈ, ਉਹਨੂੰ ਉਹਦਾ ਬਣਦਾ ਹਿੱਸਾ ਦੇਵਾਂਗੇ, ਜਿੰਨੀ ਬੈਕਵਰਡ ਦੀ ਆਜ਼ਾਦੀ ਆ ਉਸ ਨੂੰ ਆਬਾਦੀ ਹੈ, ਸੌਰੀ, ਉਸ ਨੂੰ ਅਸੀਂ ਬੈਕਵਰਡ ਦੀ ਆਬਾਦੀ ਦੇ ਮੁਤਾਬਕ ਉਹਦਾ ਹਿੱਸਾ ਦੇਣ ਜਾ ਰਹੇ ਹਾਂ। ਸਤੱਤਰ ਪਰਸੈਂਟ ਜਿਹੜਾ ਹੈ, ਜਦੋਂ ਉਹਨਾਂ ਨੇ ਆਪਣੀ ਸਟੇਟ ਦੇ ਵਿੱਚ ਲਾਗੂ ਕਰਨ ਦੀ ਸੰਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਇਹ ਸਾਰਾ ਕੁਝ ਪਾਸ ਹੋਇਆ, ਪਰ ਉੱਥੋਂ ਦੀ ਹਾਈ ਕੋਰਟ ਨੇ ਕਿਹਾ ਕਿ ਇਹ ਗੈਰ ਸੰਵਿਧਾਨਿਕ ਹੈ। ਜਾਣੀ ਜਿਹੜੀ ਸੁਪਰੀਮ ਕੋਰਟ ਉਸ ਤੋਂ ਚਾਰ ਦਿਨ ਪਹਿਲਾਂ ਇਹ ਕਹਿ ਰਹੀ ਹੈ ਕਿ ਇਹ ਫੈਸਲਾ ਜਿਹੜਾ ਹੈ ਉਹ ਠੀਕ ਹੈ, ਪਰ ਜਦੋਂ ਸਾਡਾ ਕੋਈ ਫੈਸਲਾ ਆਇਆ ਤਾਂ ਝਾਰਖੰਡ ਦੀ ਸਰਕਾਰ ਨੂੰ ਕਿਹਾ ਗਿਆ ਕਿ ਇਹ ਤੁਹਾਡੇ ਕੋਲੇ ਜਿਹੜਾ ਹੈਗਾ ਐਡਿਕੁਏਟ ਡਾਟਾ ਨਹੀਂ ਹੈ, ਇਸ ਕਰਕੇ ਇਹ ਗੈਰ ਸੰਵਿਧਾਨਿਕ ਹੈ, ਇਸ ਨੂੰ ਲਾਗੂ ਨਹੀਂ ਕੀਤਾ ਜਾ ਜਾ ਸਕਦਾ। ਇਹ ਅੱਜ ਤੱਕ ਪੈਂਡਿੰਗ ਹੈ। ਇਸੇ ਤਰ੍ਹਾਂ ਛੱਤੀਸਗੜ੍ਹ ਦੀ ਜਿਹੜੀ ਵਿਧਾਨ ਸਭਾ ਨੇ, ਉਹਨਾਂ ਨੇ ਕਿਹਾ ਕਿ ਅਸੀਂ ਬਹੱਤਰ ਪਰਸੈਂਟ ਜਿਹੜਾ ਹੈ, ਬਹੱਤਰ ਪਰਸੈਂਟ ਜਿਹੜੀ ਹੈਗੀ ਆ, ਅਲੱਗ-ਅਲੱਗ ਜਿਹੜੀਆਂ ਜਿੰਨੇ ਸ਼ਡਿਊਲਡ ਕਾਸਟ ਨੇ, ਜਿੰਨੇ O B C ਨੇ, ਘੱਟ ਗਿਣਤੀਆਂ ਨੇ, ਸ਼ਡਿਊਲਡ ਟ੍ਰਾਈਬਸ ਨੇ, ਉਹਨਾਂ ਸਾਰਿਆਂ ਦਾ ਅਸੀਂ ਜਿੰਨਾ ਬਣਦਾ ਹਿੱਸਾ ਦੇਵਾਂਗੇ। ਉਸ ਨੂੰ ਵੀ ਰਾਜਪਾਲ ਨੇ ਰੋਕਿਆ ਤੇ ਫਿਰ ਹਾਈ ਕੋਰਟ ਨੇ ਰੋਕ ਕੇ ਰੱਖਿਆ। ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਉਹਦੇ ਵਾਸਤੇ ਐਡਿਕੁਏਟ ਡਾਟਾ ਜਿਹੜਾ ਹੈਗਾ ਉਹ ਪ੍ਰੋਵਾਈਡ ਕਰ ਲਿਆ। ਸਾਰੀ ਜਿਹੜੀ ਹੈਗੀ ਹੈ ਉਹਦੀ ਐਕਸਰਸਾਈਜ਼ ਕਰਕੇ ਸਾਰਾ ਡਾਟਾ ਇਹ ਕਲੈਕਟ ਕੀਤਾ ਗਿਆ ਕਿ ਉੱਤਰ ਪ੍ਰਦੇਸ਼ ਦੇ ਵਿੱਚ ਸ਼ਡਿਊਲਡ ਕਾਸਟ ਦੀ ਆਬਾਦੀ ਕਿੰਨੀ ਹੈ, O B C ਦੀ ਆਬਾਦੀ ਕਿੰਨੀ ਹੈ, ਬਾਕੀ ਘੱਟ ਗਿਣਤੀਆਂ ਦੀ ਆਬਾਦੀ ਕਿੰਨੀ ਹੈ, ਪਰ ਉਸ ਨੂੰ ਅੱਜ ਤੱਕ ਰੋਕ ਕੇ ਰੱਖਿਆ ਗਿਆ। ਜਾਣੀ ਜਿੰਨੇ ਸਾਡੇ ਸੰਵਿਧਾਨਿਕ ਅਧਿਕਾਰ ਨੇ, ਉਹ ਆਪਣੇ ਵਾਸਤੇ ਉਹ ਬਹੁਤ ਜਲਦੀ ਜਿਹੜਾ ਹੈ ਉਸ ਨੂੰ ਲਾਗੂ ਕਰਦੇ ਨੇ ਔਰ ਸਾਡੇ ਅਧਿਕਾਰਾਂ ਵਾਸਤੇ ਉਹ ਲਗਾਤਾਰ ਜਿਹੜਾ ਹੈ ਸੁਪਰੀਮ ਕੋਰਟ ਦੇ ਫੈਸਲੇ ਨੂੰ ਹੀ ਹਾਈ ਕੋਰਟ ਜਿਹੜੀ ਹੈ ਉਸ ਨੂੰ ਮੰਨਣ ਨੂੰ ਤਿਆਰ ਨਹੀਂ ਹੈ, ਜਦੋਂ ਉੱਥੇ ਸਾਡਾ ਕੋਈ ਜਿਹੜਾ ਹੈਗਾ ਫੈਸਲਾ ਆ ਜਾਂਦਾ। ਇਸੇ ਤਰ੍ਹਾਂ ਹੀ ਜਿਹੜੀ ਹੈ ਇਹ, ਕਿਉਂਕਿ ਉਸ ਤੋਂ ਬਾਅਦ ਫਿਰ ਕਰੋਨਾ ਸ਼ੁਰੂ ਹੋ ਗਿਆ, ਤਾਂ ਇਹ ਸਾਰੀਆਂ ਚੀਜ਼ਾਂ ਕਰੋਨਾ ਦੀ ਆੜ ਦੇ ਵਿੱਚ ਕੀਤੀਆਂ ਗਈਆਂ। ਇਸੇ ਤਰ੍ਹਾਂ ਹੀ ਦੂਸਰੀ ਜਿਹੜੀ ਹੈ ਨਿਊ ਐਜੂਕੇਸ਼ਨ ਪਾਲਿਸੀ ਹੈ ਜਿਹੜੀ, ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਜਿਹਨੂੰ ਕਿਹਾ ਗਿਆ, ਉਹ ਕਰੋਨਾ ਦੇ ਵਿੱਚ ਉਨੱਤੀ ਜੁਲਾਈ ਦੋ ਹਜ਼ਾਰ ਵੀਹ ਨੂੰ ਪ੍ਰਧਾਨ ਮੰਤਰੀ ਨੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਮਤਾ ਪਾਸ ਕਰਕੇ ਉਸ ਨੂੰ ਇਸ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ ਔਰ ਉਹ ਸੰਵਿਧਾਨ ਦੀਆਂ ਸਾਰੀਆਂ ਧੱਜੀਆਂ ਉਡਾਈਆਂ ਗਈਆਂ, ਕਿਉਂਕਿ ਸਿੱਖਿਆ ਤੇ ਕੋਈ ਵੀ ਨੀਤੀ ਬਣਾਉਣੀ ਹੈ ਤਾਂ ਸੰਵਿਧਾਨ ਦਾ ਆਰਟੀਕਲ ਦੋ ਸੌ ਛਿਆਲੀ ਕਹਿੰਦਾ ਹੈ, ਜਿਹਦੇ ਵਿੱਚ ਤਿੰਨ ਅਨੁਸੂਚੀਆਂ ਨੇ। ਇੱਕ ਰਾਜ ਦੀ ਸੂਚੀ ਹੈ, ਇੱਕ ਕੇਂਦਰ ਦੀ ਸੂਚੀ ਹੈ, ਇੱਕ ਸਮਵਰਤੀ ਸੂਚੀ ਹੈ। ਜਾਣੀ ਭਾਰਤੀ ਸੰਵਿਧਾਨ ਦੇ ਅੰਦਰ ਆਰਟੀਕਲ ਦੋ ਸੌ ਛਿਆਲੀ ਹੈ ਜਿਹੜਾ, ਉਹ ਕਹਿੰਦਾ ਕਿ ਕੇਂਦਰ ਕਿਹੜੇ-ਕਿਹੜੇ ਵਿਸ਼ਿਆਂ ਤੇ ਕੋਈ ਕਾਨੂੰਨ ਬਣਾ ਸਕਦਾ ਹੈ। ਉਸ ਤੋਂ ਬਾਅਦ ਦੂਜੀ ਸੂਚੀ, ਰਾਜ ਕਿਹੜਿਆਂ ਤੇ ਆਪਣਾ ਕਿਹੜੇ ਵਿਸ਼ਿਆਂ ਤੇ ਕੋਈ ਕਾਨੂੰਨ ਹੈ ਜਿਹੜਾ ਉਹ ਬਣਾ ਸਕਦਾ ਹੈ। ਤੇ ਤੀਸਰੀ ਹੈ ਸਮਵਰਤੀ ਸੂਚੀ। ਸਮਵਰਤੀ ਦਾ ਮਤਲਬ ਹੈ ਕਿ ਉਹ ਅਜਿਹੇ ਵਿਸ਼ੇ ਜਿਨ੍ਹਾਂ ਤੇ ਰਾਜ ਸਰਕਾਰ ਵੀ ਕਾਨੂੰਨ ਬਣਾ ਸਕਦੀ ਹੈ ਤੇ ਕੇਂਦਰ ਸਰਕਾਰ ਵੀ ਕਾਨੂੰਨ ਬਣਾ ਸਕਦੀ ਹੈ। ਇਹਦੇ ਬਾਵਜੂਦ ਕਿ ਉਹ ਵਿਸ਼ਾ ਜਿਹੜਾ ਹੈਗਾ ਸਮਵਰਤੀ ਵਿਸ਼ਾ ਸੀ, ਰਾਜਾਂ ਦੀ ਕਿਸੇ ਕਿਸਮ ਦੀ ਸਲਾਹ ਲਏ ਬਗੈਰ ਉਸ ਨੂੰ ਸੂਚੀ ਨੂੰ ਜਿਹੜਾ ਉਸ ਨਵੀਂ ਐਜੂਕੇਸ਼ਨ ਪਾਲਿਸੀ ਨੂੰ ਕਰੋਨਾ ਦੇ ਵਿੱਚ ਪੂਰਨ ਰੂਪ 'ਚ ਪੂਰੇ ਭਾਰਤ 'ਚ ਲਾਗੂ ਕੀਤਾ ਗਿਆ ਔਰ ਆਨਲਾਈਨ ਤੇ ਐਪ ਰਾਹੀਂ ਜਿਹੜੇ ਆਪਣੇ ਕੋਈ ਵਾਈਸ ਚਾਂਸਲਰ ਜਾਂ ਸਿੱਖਿਆ ਸ਼ਾਸਤਰੀ ਸੀ ਜਾਂ ਰਾਜਾਂ ਦੇ ਕੁਛ ਅਜਿਹੇ ਆਦਮੀ ਸੀ, ਉਹਨਾਂ ਰਾਹੀਂ ਇੱਕ ਟ੍ਰੇਨਿੰਗ ਕਰਕੇ, ਉਹਨਾਂ ਨੂੰ ਇੱਕ ਸੈਮੀਨਾਰ ਕਰਕੇ, ਆਨਲਾਈਨ ਸੈਮੀਨਾਰ ਕਰਕੇ ਇਹ ਕਹਾਇਆ ਗਿਆ ਕਿ ਅੱਸੀ ਫੀਸਦੀ ਇਸ ਪਾਲਿਸੀ ਦੇ ਜਿਹੜੇ ਹੈ ਉਹ ਹੱਕ 'ਚ ਨੇ। ਔਰ ਇਸ ਪਾਲਿਸੀ ਦੇ ਵਿੱਚ ਕੀ ਹੈ ਕਿ ਤੁਸੀਂ ਕੋਈ ਵੀ ਜਿਹੜੀ ਪੋਥੀ ਹੈ, ਪਿਛਲੀਆਂ ਜਿਹੜੀਆਂ ਪੋਥੀਆਂ ਬਣੀਆਂ ਨੇ, ਉਸ ਨੂੰ ਸਕੂਲ ਦੇ ਅੰਦਰ ਬਾਹਰੋਂ ਤੁਸੀਂ ਬੁਲਾ ਕੇ ਕਿਸੇ ਨੂੰ ਵੀ ਵਿਦਿਆਰਥੀਆਂ ਤੋਂ ਜਾਣੂ ਕਰਵਾ ਸਕਦੇ ਹੋ। ਹੁਣ ਅਸੀਂ ਸਮਝ ਸਕਦੇ ਹਾਂ ਕਿ ਪੋਥੀਆਂ ਕਿਹਦੀਆਂ ਨੇ, ਗ੍ਰੰਥ ਕਿਹਦੇ ਨੇ, ਤਾਂ ਉਹਨਾਂ ਨੂੰ ਤੁਸੀਂ ਸਕੂਲ ਦੇ ਵਿੱਚ ਆਊਟਸੋਰਸਿੰਗ ਰਾਹੀਂ ਕਿਸੇ ਨੂੰ ਵੀ ਬੁਲਾ ਕੇ ਉਹਨਾਂ ਤੇ ਚਰਚਾ, ਉਹਨਾਂ ਨੂੰ ਗਿਆਨ ਦੇ ਸਕਦੇ ਹੋ। ਤਾਂ ਇਹਦਾ ਮਤਲਬ ਕੀ ਹੈ ਕਿ ਇਹ ਖੁੱਲ੍ਹੇਆਮ ਆਰਟੀਕਲ ਤੇਰਾਂ ਦੀ ਉਲੰਘਣਾ ਹੋਏਗੀ। ਸਕੂਲ ਦੇ ਵਿੱਚ ਜੋ ਕੁਝ ਪੜ੍ਹਾਇਆ ਜਾਏਗਾ ਉਹ ਅਸੀਂ ਜਾਣਦੇ ਹਾਂ ਕਿ ਹਿੰਦੂ ਮਿਥਿਹਾਸ ਪੜ੍ਹਾਇਆ ਜਾਏਗਾ, ਜਿਹੜਾ ਸਾਡੇ ਬੁਨਿਆਦੀ ਅਧਿਕਾਰਾਂ ਦੇ ਖਿਲਾਫ ਹੈ। ਤੇ ਭਾਰਤੀ ਸੰਵਿਧਾਨ ਕਹਿੰਦਾ ਹੈ ਕਿ ਆਰਟੀਕਲ ਤੇਰਾਂ ਦੇ ਵਿੱਚ ਜ਼ਿਕਰ ਹੈ ਕਿ ਕੋਈ ਵੀ ਅਜਿਹੀ ਵਿਵਸਥਾ, ਕੋਈ ਰੀਤੀ ਰਿਵਾਜ, ਅਜਿਹੀ ਕੋਈ ਇਸ ਤਰ੍ਹਾਂ ਦੀ ਵਿਵਸਥਾ ਜਿਹੜੀ ਜਿਹੜੀ ਮਨੁੱਖ ਦੇ ਬੁਨਿਆਦੀ ਅਧਿਕਾਰਾਂ ਦੇ ਖਿਲਾਫ ਹੈ, ਸਾਡੇ ਬੁਨਿਆਦੀ ਅਧਿਕਾਰਾਂ ਦੇ ਖਿਲਾਫ ਹੈ, ਉਸ ਨੂੰ ਲਾਗੂ ਨਹੀਂ ਕੀਤਾ ਜਾ ਸਕਦਾ, ਉਹ ਰੱਦ ਸਮਝੀ ਜਾਏਗੀ।
ਪਰ ਇਸ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਇਸ ਤਰ੍ਹਾਂ ਦੀ ਵਿਵਸਥਾ ਕੀਤੀ ਗਈ ਹੈ। ਔਰ ਉਸ ਤੋਂ ਬਾਅਦ ਜਿਹੜੀ ਸਭ ਤੋਂ ਖਤਰਨਾਕ ਚੀਜ਼ ਹੈ ਕਿ ਕਿਸੇ ਵੀ ਰਾਜ ਦਾ ਆਪਣਾ ਇੱਕ ਸੱਭਿਆਚਾਰ ਹੁੰਦਾ ਹੈ, ਉਸ ਸੱਭਿਆਚਾਰ ਦੀ ਬਜਾਏ ਤਿੰਨ ਤੋਂ ਅੱਠ ਸਾਲ ਦੇ ਬੱਚਿਆਂ ਨੂੰ ਸਿਰਫ ਜਿਹੜੀ ਈ ਸੀ ਈ ਜਿਹੜਾ ਹੈ ਸਿਸਟਮ ਹੈ ਜਿਹੜਾ, ਉਹਦੇ ਰਾਹੀਂ ਪੂਰਾ ਸੈਂਟਰਲਾਈਜ਼, ਜਾਣੀ ਜੋ ਵੀ ਸਿਲੇਬਸ ਬਣੇਗਾ ਉਹ ਕੇਂਦਰੀ ਪੱਧਰ ਤੇ ਬਣੇਗਾ। ਤੇ ਜਿਹੜੀ ਬੁਨਿਆਦ ਹੈ ਸਾਡੀ, ਜਿਹੜੇ ਸਾਡੇ ਬੱਚੇ ਤਿੰਨ ਤੋਂ ਅੱਠ ਸਾਲ ਦੇ ਹੋਣਗੇ, ਉਹਨਾਂ ਨੂੰ ਉਸ ਤਰ੍ਹਾਂ ਦੀ ਸਿੱਖਿਆ ਜਿਹੜੀ ਹੈ ਪੂਰੇ ਭਾਰਤ ਦੇ ਅੰਦਰ ਦਿੱਤੀ ਜਾਏਗੀ। ਯਾਨੀ ਉਸ ਰਾਜ ਦੀ ਜੋ ਸੱਭਿਆਚਾਰ ਹੈ, ਉਸ ਰਾਜ ਦੀਆਂ ਜੋ ਵਿਸ਼ੇਸ਼ਤਾਵਾਂ ਨੇ, ਉਸ ਰਾਜ ਦੀਆਂ ਸੱਭਿਅਤਾਵਾਂ ਨੂੰ ਛੱਡ ਕੇ ਸੈਂਟਰਲਾਈਜ਼ ਪਾਲਿਸੀ ਜਿਹੜੀ ਹੈ ਉਹ ਲਾਗੂ ਕੀਤੀ ਜਾਏਗੀ। ਔਰ ਉਸ ਤੋਂ ਵੀ ਖਤਰਨਾਕ ਕਿ ਜਿਹੜੇ ਸਾਡੇ ਕੋਲ ਵਿਵਸਥਾ ਕੀਤੀ ਗਈ ਹੈ ਕਿ ਦਾਖਲਿਆਂ ਦੇ ਵਿੱਚ ਵਿਵਸਥਾ ਹੈ, ਸਾਡੀ ਕੋਈ ਸਕਾਲਰਸ਼ਿਪ ਹੈ, ਸਾਡੀ ਰਾਖਵਾਂਕਰਨ ਹੈ, ਉਸ ਦਾ ਇਸ ਪਾਲਿਸੀ ਦੇ ਵਿੱਚ ਕਿਤੇ ਜ਼ਿਕਰ ਨਹੀਂ ਹੈ। ਔਰ ਇਹਦਾ ਮਤਲਬ ਕੀ ਹੈ ਕਿ ਭਾਰਤੀ ਸੰਵਿਧਾਨ ਨੂੰ ਛੇੜੇ ਬਗੈਰ ਜੋ ਬਾਬਾ ਸਾਹਿਬ ਦਾ ਜੋ ਵਿਜ਼ਨ ਸੀ ਜਾਂ ਬਾਬਾ ਸਾਹਿਬ ਦੀ ਜੋ ਰੂਹ ਸੀ ਜਾਂ ਬਾਬਾ ਸਾਹਿਬ ਜੋ ਸਾਨੂੰ ਜਿਸ ਤਰ੍ਹਾਂ ਦਾ ਸਮਾਜ ਸਿਰਜਣਾ ਚਾਹੁੰਦੇ ਸੀ, ਉਸ ਤੋਂ ਪਾਸੇ ਜਾ ਕੇ ਇਹ ਪਾਲਿਸੀ ਲਾਗੂ ਕਰਕੇ ਕਿਤੇ ਨਾ ਕਿਤੇ ਸਾਨੂੰ ਉਸ ਤਰ੍ਹਾਂ ਦੀ ਵਿਵਸਥਾ ਜਿਹੜੀ ਹੈ ਠੋਸਣ ਦਾ ਕੰਮ ਹੈ ਜਿਹੜਾ ਨਿਊ ਐਜੂਕੇਸ਼ਨ ਪਾਲਿਸੀ ਰਾਹੀਂ ਦੇਣ ਦਿੱਤਾ ਜਾ ਰਿਹਾ। ਆਉਣ ਵਾਲੇ ਸਮੇਂ 'ਚ ਜਿਹੜਾ ਹੈ ਉਹ ਜਿਹੜੇ ਹੁਣ ਸੈਮੀਨਾਰ ਲੱਗ ਰਹੇ ਆ ਅਧਿਆਪਕਾਂ ਦੇ, ਉਹਨਾਂ ਨੇ ਜਿੱਥੇ ਤੱਕ ਮੇਰੀ ਜਾਣਕਾਰੀ 'ਚ ਹੈ, ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਦਾ ਮੈਥ, ਸਾਇੰਸ ਜਾਂ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਸਾਡੇ ਬੱਚਿਆਂ ਨੂੰ ਪੜ੍ਹਾਇਆ ਜਾਏਗਾ ਜਿਹੜਾ ਬਿਲਕੁਲ ਸੌਖਾ ਹੋਏਗਾ, ਤਾਂ ਕਿ ਬੱਚਾ ਪਾਸ ਹੋ ਜੇ, ਚੰਗੇ ਨੰਬਰ ਵੀ ਲੈ ਜੇ, ਪਰ ਉਹ ਕਿਤੇ ਨਾ ਕਿਤੇ ਕੰਪੀਟੀਟਿਵ ਐਬਿਲਿਟੀ ਹੈ ਜਿਹੜੀ ਉਹਦੇ 'ਚ ਉਹਦੇ 'ਚ ਪ੍ਰਤੀਯੋਗਤਾ ਦੀ ਜੋ ਐਬਿਲਿਟੀ ਹੈ ਜਾਂ ਅੱਗੇ ਵਧਣ ਦੀ ਯੋਗਤਾ ਹੈ, ਨੌਕਰੀ ਪ੍ਰਾਪਤ ਕਰਨ ਦੀ ਯੋਗਤਾ ਹੈ, ਉਹਦੇ 'ਚ ਬਿਲਕੁਲ ਨਾ ਹੋਵੇ। ਤਾਂ ਇਸ ਤਰ੍ਹਾਂ ਦੀ ਖਤਰਨਾਕ ਜਿਹੜਾ ਹੈਗਾ ਰੁਝਾਨ ਹੈ ਉਹ ਚੱਲ ਰਿਹਾ। ਤਾਂ ਮੈਂ ਇਸ ਤੇ ਅੱਜ ਜਿਹੜੇ ਹੈਗੇ ਆ ਹੋਰ ਵੀ ਬਹੁਤ ਸਾਰੇ ਖਤਰੇ ਨੇ। ਮੈਂ ਦੋਨਾਂ ਹੀ ਚੀਜ਼ਾਂ ਤੇ ਕਿ ਸਾਡਾ ਜਿਹੜੀ ਹੈਗੀ ਆ ਉਹ ਰਾਖਵਾਂਕਰਨ ਨੂੰ ਸਿੱਖਿਆ ਨੀਤੀ ਰਾਹੀਂ ਤੇ ਐਜੂਕੇਟ ਜਿਹੜਾ ਹੈਗਾ ਇਕਨੋਮਿਕ ਵੀਕਰ ਸੈਕਸ਼ਨ ਦਾ ਜਿਹੜਾ ਦਸ ਪਰਸੈਂਟ ਕੋਟੇ ਰਾਹੀਂ ਉਸ ਨੂੰ ਕੰਪਲੀਟ ਤੌਰ ਤੇ ਖਤਮ ਕਰਨ ਦੀ ਜਿਹੜੀ ਯੋਜਨਾਬੰਦੀ ਚੱਲ ਰਹੀ ਹੈ, ਜੋ ਭਾਰਤੀ ਸੰਵਿਧਾਨ ਤੇ ਬਹੁਤ ਵੱਡਾ ਹਮਲਾ ਹੈ, ਇਸ ਪ੍ਰਤੀ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਤਾਂ ਮੈਂ ਆਪਣੀ ਗੱਲ ਇੱਥੇ ਹੀ ਸਮਾਪਤ ਕਰਦਾ ਹੋਇਆ ਤੁਹਾਥੋਂ ਰਜਾ ਲੈਂਦਾ ਹਾਂ। ਜੈ ਭੀਮ, ਜੈ ਭਾਰਤ, ਨਮਸਕਾਰ।